ਓਏ ਆ ਕਿੱਧਰੋਂ ਆ ਗਿਆ?
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਕਿਵੇਂ ਆ ਲੱਖਿਆ, ਕਿੱਧਰੋਂ ਆਇਆ?
ਤੂੰ ਦੱਸ, ਤੂੰ ਕਿਵੇਂ ਵਿਹਲਾ ਬੈਠਾ ਮੱਖੀਆਂ ਹੀ ਮਾਰੀ ਜਾਂਦਾ?
ਮੱਖੀਆਂ ਹੀ ਮਾਰਨਾ।
ਕਿਆ?
ਗਾਹਕ ਤਾਂ ਕੋਈ ਪੈਂਦਾ ਨਹੀਂ।
ਅੱਛਾ।
ਮੈਂ ਤਾਂ ਸੀਜ਼ਨ ਦੇ ਹਿਸਾਬ ਨਾਲ ਆਹ ਸੈੱਲ ਘਟੇ ਵਾਲੀਆਂ ਦਵਾਈਆਂ ਦੇ ਵੀ ਢੇਰ ਲਾਏ ਪਏ ਆ।
ਅੱਛਾ।
ਮੈਨੂੰ ਲੱਗਦਾ ਇਹ ਵੀ ਐਕਸਪਾਇਰੀ ਡੇਟ 'ਚ ਹੀ ਜਾਣਗੇ। ਉੱਤੋਂ ਮੈਂ ਤਾਂ ਭਰਾਵਾ ਇਹ ਇੱਥੋਂ ਤੱਕ ਗੇੜਾ ਵੀ ਮਾਰ ਕੇ ਆਇਆ ਗਲੀ 'ਚ।
ਅੱਛਾ।
ਵੀ ਕਿਤੋਂ ਪਾਣੀ ਪੂਣੀ ਤਾਂ ਨਹੀਂ ਖੜਿਆ।
ਅੱਛਾ।
ਦੂਜੇ ਪਾਸੇ ਹੋਰ ਤਾਂ ਹੋਰ, ਮੈਂ ਤਾਂ ਜਿਹੜਾ ਟੋਆ ਨਹੀਂ ਆਪਣੀ ਦੁਕਾਨ ਦੇ ਮਗਰ, ਜਿਹੜਾ ਆਪਣੀ ਦੁਕਾਨ ਦੇ ਮਗਰ ਟੋਆ, ਉੱਥੇ ਦੋ ਰੇੜੇ ਮਿੱਟੀ ਦੇ ਸਟਾ ਤੇ ਵੀ ਗਾਹਕ ਹੀ ਆ ਜਾਏ ਕੋਈ।
ਹਾਂ। ਹਾਂ। ਹਾਂ।
ਗਾਹਕ ਫੇਰ ਨਹੀਂ ਆਇਆ।
ਕੋਈ ਇੱਧਰ ਲੰਘਣ ਦੀ ਤਾਂ ਹੋਵੇ ਤਕਲੀਫ ਕਿ ਨਹੀਂ?
ਗਾਹਕ
ਧਰਨਾ ਧੁਰਨਾ ਤਾਂ ਨਹੀਂ ਲੱਗਿਆ ਸੀ ਉੱਥੇ ਰਾਹ 'ਚ ਕੋਈ?
ਉਹ ਭਰਾਵਾ, ਧਰਨੇ ਵਾਸਤੇ ਤਾਂ ਮੈਂ ਵੱਡੀ ਸੜਕ ਤੇ ਗੇੜਾ ਮਾਰ ਕੇ ਆਇਆ।
ਅੱਛਾ।
ਵੀ ਕੋਈ ਆਗੂ ਨਾ ਆਪਦਾ ਡੰਡਾ ਤੇ ਗੱਡੀ ਬੈਠਾ ਹੋਵੇ, ਭਾਈ ਸਾਡਾ ਧਰਨਾ।
ਵੀ ਕਿਸੇ ਪਾਸੋਂ ਕੋਈ ਤਾਂ ਚੱਲ ਕੇ ਆਵੇ।
ਕਿਸੇ ਪਾਸੋਂ ਕੋਈ ਰਾਹ ਬੰਦ ਨਹੀਂ, ਬਸ ਕਿਸਮਤ ਹੀ ਬੰਦ ਆ।
ਯਾਰ ਤੂੰ ਇੱਕ ਕੰਮ ਕਰ, ਆ ਦੁਕਾਨ ਛੱਡ ਕੇ ਵੱਡਾ ਹਸਪਤਾਲ ਕਿਉਂ ਨਹੀਂ ਕਰਦਾ?
ਲੈ, ਆ ਛੋਟੀ ਦੁਕਾਨਦਾਰੀ ਤਾਂ ਚੱਲਦੀ ਨਹੀਂ, ਡਿਗਰੀਆਂ ਰੱਖਣੀਆਂ ਪੈਂਦੀਆਂ ਉਹਦੇ ਵਾਸਤੇ।
ਯਾਰ ਤੂੰ ਡਿਗਰੀਆਂ ਨੂੰ ਮਾਰ ਗੋਲਾ।
ਹਾਂ।
ਤੂੰ ਸੋਹਣੀਆਂ ਜਿਹੀਆਂ ਚਾਰ ਨਰਸਾਂ ਰੱਖ।
ਲੈ, ਉਹਨਾਂ ਨਾਲ ਕੀ ਹੋ ਜੂ?
ਨਾ, ਹਸਪਤਾਲ ਦਾ ਪਤੰਦਰਾ ਮੇਲਾ ਐ ਲੱਗੂਗਾ ਜਿਵੇਂ ਕਿਲੇ ਰਾਏਪੁਰ ਦੀਆਂ ਖੇਡਾਂ ਤੇ ਇਕੱਠ ਹੁੰਦਾ।
ਹੈਂ?
ਹੈਂ।